ਕਹਿੰਦੇ ਵੀ ਸਿੱਖਾਂ ਨੂੰ ਹੁਣ ਜੰਗਲਾਂ 'ਚ ਰਹਿਣਾ ਰਹਿ ਰਿਹਾ, ਵੀ ਮਾਂ ਉਹ ਰੋਟੀ ਕਿਵੇਂ ਖਾਣਗੇ, ਪਹਿਨਣਗੇ ਕੀ?
ਹੂੰ।
ਤੇ ਮਾਤਾ ਕਹਿਣ ਲੱਗੇ ਵੀ ਪੁੱਤ ਸਾਨੂੰ ਮਹਾਰਾਜ ਨੇ ਸੋਝੀ ਦਿੱਤੀ ਆ ਨਾ, ਚੱਲ ਟੋਕਰੇ ਵਿੱਚ ਮੈਂ ਤੈਨੂੰ ਪਾ ਕੇ ਦੇਣੀ ਪ੍ਰਸ਼ਾਦਾ, ਤੂੰ ਛਕਾਉਣ ਜਾਇਆ ਕਰ, ਬਸਤਰ ਤੂੰ ਲੈ ਕੇ ਜਾਇਆ ਕਰ।
ਹੂੰ। ਜੀ।
ਕਹਿਣ ਲੱਗਾ ਮਾਂ, ਭਾਈ ਤਾਰੂ ਸਿੰਘ ਕਹਿਣ ਲੱਗੇ ਵੀ ਮਾਤਾ ਜੀ ਵੀ ਮੈਨੂੰ ਬੜੀ ਖੁਸ਼ੀ ਮੈਂ ਲੈ ਕੇ ਜਾਵਾਂਗਾ, ਪਰ ਤੁਹਾਨੂੰ ਕਿਤੇ ਮਨ 'ਚ ਇਹ ਤਾਂ ਨਹੀਂ ਆਊਗਾ ਵੀ ਮੰਨ ਲਓ ਆਪਣੇ ਵੀ ਤਾਂ ਲੰਗਰ ਮਸਤਾਨੀ, ਆਪਾਂ ਕਿਹੜਾ ਕੋਈ ਬਹੁਤ ਹੀ ਬਾਹਲਾ ਧਨ ਦੌਲਤ ਵਾਲੇ ਤਾਂ ਆਪਾਂ ਹੈ ਨਹੀਂ। ਤੇ ਮਾਤਾ ਜੀ ਕਹਿਣ ਲੱਗੇ ਵੀ ਪੁੱਤਰ ਗੁਰੂ ਦਾ ਦਿੱਤਾ ਸਭ ਕੁਛ ਹੈ, ਆਪਾਂ ਨੂੰ ਤਨ ਤੇ ਪਾਟੇ ਕੱਪੜੇ ਵੀ ਪਾਉਣੇ ਪੈ ਗਏ, ਆਪਾਂ ਉਹਨਾਂ ਕੁਰਬਾਨੀਆਂ ਕਰਨ ਵਾਲੇ ਸਿੰਘਾਂ ਨੂੰ ਕੱਪੜੇ ਜ਼ਰੂਰ ਦੇਣ ਜਾਵਾਂਗੇ। ਆਪਾਂ ਨੂੰ ਰੋਟੀ ਭਾਵੇਂ ਇੱਕ ਟਾਈਮ ਖਾਣੀ ਪੈ ਜਾਵੇ, ਉਹਨਾਂ ਨੂੰ ਦੋ ਵਕਤ ਰੋਟੀ ਆਪਾਂ ਜ਼ਰੂਰ ਦੇ ਕੇ ਆਉਣੀ ਹੈ।
ਜੀ।
ਜਿਹੜੀਆਂ ਮਾਤਾਵਾਂ ਆਪਣੇ ਪੁੱਤਰਾਂ ਨੂੰ ਇੱਥੋਂ ਤੱਕ ਪ੍ਰੇਰਿਤ ਕਰ ਰਹੀਆਂ ਨੇ, ਉਹਨਾਂ ਮਾਵਾਂ ਦੇ ਪੁੱਤ ਹੀ ਭਾਈ ਤਾਰੂ ਸਿੰਘ ਹੋ ਸਕਦੇ ਆ। ਤੇ ਜਿਹੜੀਆਂ ਮਾਵਾਂ ਅੱਜ, ਹੁਣ ਅੱਜ ਕੀ ਹੁੰਦਾ ਹੈ ਕਿ ਪੁੱਤ ਸੇਵਾ ਵੀ ਕਰਨਾ ਚਾਹੁੰਦਾ ਵੇ, ਮਾਂ ਅੱਗੋਂ ਘਰ ਦੇ ਹਾਲਾਤ ਚੇਤੇ ਕਰਾਉਂਦੀ ਹੈ ਵੀ ਪੁੱਤ ਆਪਦਾ ਘਰ ਤਾਂ ਵੇਖ ਲੈ, ਤੂੰ ਬਾਹਰ ਵੰਡਣ ਤੁਰ ਪਿਆ ਹਨਾ।
ਹੂੰ।
ਉਹ ਹੁਣ ਉਹਨਾਂ ਮਾਵਾਂ ਨੇ ਭਾਈ ਤਾਰੂ ਸਿੰਘ ਕਿੱਥੋਂ ਜੰਮ, ਇੱਕ ਉਹ ਮਾਂ ਜਿਹੜੀ ਕਹਿੰਦੀ ਕੋਈ ਨਹੀਂ ਪੁੱਤ ਆਪਾਂ ਇੱਕ ਟਾਈਮ ਖਾ ਲਾਂਗੇ, ਉਹਨਾਂ ਨੂੰ ਜ਼ਰੂਰ ਰੋਟੀ ਲੈ ਕੇ ਆਉਣੀ ਆ।
ਜੀ।
ਐਸੀਆਂ ਮਾਤਾਵਾਂ ਦੀਆਂ ਕੁੱਖਾਂ ਤੋਂ ਹੀ ਭਾਈ ਤਾਰੂ ਸਿੰਘ ਜਿਹੜੇ ਆ ਉਹ ਜਨਮ ਲੈਂਦੇ ਆ।